ਸੰਗਤ ਜੀਓ, ਦਾਸ ਵੱਲੋਂ ਬਹੁਤ ਪਿਆਰ ਭਰੀ ਫਤਿਹ ਪ੍ਰਵਾਨ ਕਰਨਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜੋ ਅਸੀਂ ਅੱਜ ਸ਼ਬਦ ਸਿੱਖਣ ਜਾ ਰਹੇ ਹਾਂ, ਉਹ ਹੈ ਨਾਲਿ ਨਰਾਇਣੁ ਮੇਰੈ ਜਮਦੂਤੁ ਨ ਆਵੈ ਨੇਰੈ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਸੰਗਤ ਜੀਓ, ਆਓ ਇਹ ਸ਼ਬਦ ਪਹਿਲਾਂ ਮਿਲ ਕੇ ਰਲ ਕੇ ਅਸੀਂ ਗਾਇਨ ਕਰੀਏ, ਉਸ ਤੋਂ ਬਾਅਦ ਇੱਕ ਸਥਾਈ ਤੇ ਅੰਤਰਾ ਸਿਖਾਇਆ ਜਾਏਗਾ ਸਲੋ ਵਿੱਚ। ਆਓ ਸੰਗਤ ਜੀਓ, ਪਹਿਲਾਂ ਇਹ ਸਾਰੇ ਸ਼ਬਦ ਜਿੱਦਾਂ ਆਪਾਂ ਗੁਰਦੁਆਰਾ ਸਾਹਿਬ 'ਚ ਕਿਤੇ ਵੀ ਪੜ੍ਹਨਾ ਹੈ, ਉੱਦਾਂ ਇੱਕ ਲੈਅ ਤਾਲ ਦੇ ਵਿੱਚ ਪੜ੍ਹ ਲੈਂਦੇ ਹਾਂ। ਉਸ ਤੋਂ ਬਾਅਦ ਸਲੋ, ਅੰਤਰਾ ਤੇ ਸਥਾਈ ਦੋਨੋਂ ਸਿਖਾਈ ਜਾਣਗੀਆਂ। ਆਓ ਸੰਗਤ ਜੀਓ। ਨਾਲਿ ਨਰਾਇਣੁ ਮੇਰੈ ਜਮਦੂਤੁ ਨ ਆਵੈ ਨੇਰੈ। ਨਾਲਿ ਨਰਾਇਣੁ ਮੇਰੈ ਜਮਦੂਤੁ ਨ ਆਵੈ ਨੇਰੈ। ਨਾਲਿ ਨਰਾਇਣੁ ਮੇਰੇ ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਸੰਗਤ ਜੀ, ਸਾਰੇ ਦੇ ਇਕੱਠੇ ਕਰਾਂਗੇ। ਗੁਰ ਪੂਰੇ ਪੂਰੀ ਕੀਤੀ, ਗੁਰ ਪੂਰੇ ਪੂਰੀ ਕੀਤੀ, ਦੁਸਮਨ ਮਾਰ ਵਿਡਾਰੇ, ਸਗਲੇ ਦਾਸ ਕੋ ਸੁਮਤਿ ਦੀਤੀ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ। ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਨਾਲਿ ਨਰਾਇਣੁ ਮੇਰੈ ਜਮਦੂਤੁ ਨ ਆਵੈ ਨੇਰੈ।
ਨਾਲਿ ਨਰਾਇਣੁ ਮੇਰੈ ਜਮਦੂਤੁ ਨ ਆਵੈ ਨੇਰੈ। ਜਮਦੂਤੁ ਨ ਆਵੈ ਨੇਰੈ। ਸੰਗਤ ਜੀਓ, ਇਹ ਸ਼ਬਦ ਬਹੁਤ ਹੀ ਪਿਆਰਾ ਹੈ ਸੰਗਤ ਜੀ। ਆਓ ਸੰਗਤ ਜੀਓ, ਹੁਣ ਅਸੀਂ ਇਹਦੀ ਸਥਾਈ ਸਲੋ ਸਿੱਖੀਏ, ਫਿਰ ਉਸ ਤੋਂ ਬਾਅਦ ਅੰਤਰਾ ਸਿੱਖਾਂਗੇ। ਨਾਲਿ ਨਰਾਇਣ ਮੇਰੇ, ਨਾਲਿ ਨਰਾਇਣ ਮੇਰੇ, ਜਮ ਦੂਤ ਨ ਆਵੈ ਨੇਰੈ। ਜਮ ਦੂਤ ਨ ਆਵੈ ਨੇਰੈ। ਆਓ ਅੰਤਰਾ ਸਿੱਖੀਏ। ਕੰਠ ਲਾਏ ਪ੍ਰਭ ਰਾਖੈ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸਚ ਸਾਖੈ। ਸਤਿਗੁਰ ਕੀ ਸਚ ਸਾਖੈ। ਨਾਲਿ ਨਰਾਇਣ ਮੇਰੇ। ਸੰਗਤ ਜੀ, ਸਾਰਾ ਸ਼ਬਦ ਇਸੇ ਤਰ੍ਹਾਂ ਹੀ ਤੁਸੀਂ ਹੁਣ ਸਿੱਖਣ ਦੀ ਕਿਰਪਾਲਤਾ ਕਰਨੀ ਹੈ। ਸੰਗਤ ਜੀ, ਸਾਨੂੰ ਕਮੈਂਟ ਕਰਕੇ ਦੱਸਿਆ ਕਰੋ, ਜਿਵੇਂ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਪਿਛਲੀ ਵੀਡੀਓਜ਼ ਦੇ ਵਿੱਚ ਮੂਲ ਮੰਤਰ ਦਾ ਜਾਪ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਾਪ ਪਾਇਆ ਗਿਆ ਸੀ। ਹੁਣ ਸ਼ਬਦ ਏਡਾ ਮਿੱਠਾ ਪਿਆਰਾ ਸ਼ਬਦ ਸੀਗਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਦਾ, ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਕੁਝ ਬਚਨ ਦੀ ਵੀ ਸੇਵਾ ਲਈ ਸੀ, ਕੁਝ ਬਚਨ ਸੰਗਤ ਨਾਲ ਸਾਂਝੇ। ਗੁਰੂ ਸਾਹਿਬ ਇਸੇ ਤਰ੍ਹਾਂ ਹੀ ਆਪਣੀ ਬੱਚੀ ਕੋਲੋਂ ਸੇਵਾ ਲੈਂਦੇ ਰਹਿਣ। ਸੰਗਤ ਜੀ, ਤੁਸੀਂ ਹੁਣ ਕਮੈਂਟ ਕਰਕੇ ਦੱਸੋ, ਜਿਵੇਂ ਕਿ ਜਾਪ ਦੀ ਵੀਡੀਓ ਪਾਈ ਗਈ ਹੈ, ਸਿਮਰਨ ਦੀ ਪਾਈ ਗਈ ਹੈ ਵੀਡੀਓ, ਤੁਸੀਂ ਸਾਨੂੰ ਦੱਸੋ। ਜਿਵੇਂ ਕਈ ਸੰਗਤ ਦਾ ਕਈ ਸੰਗਤ ਦੀ ਡਿਮਾਂਡ ਹੁੰਦੀ ਹੈ ਕਿ ਹੁਣ ਇਹ ਵੀਡੀਓ ਪਾਓ, ਹੁਣ ਇਹ ਵੀਡੀਓ ਪਾਓ, ਉਹ ਵੀਡੀਓ ਪਾਓ, ਇਸ ਜਾਪ ਦੀ ਵੀਡੀਓ ਪਾਓ, ਇਸ ਸਿਮਰਨ ਦੀ, ਇੱਦਾਂ ਦੇ ਸਿਮਰਨ ਦੀ ਵੀਡੀਓ ਪਾਓ, ਕਵਿਤਾ ਦੀ ਵੀਡੀਓ ਪਾਓ। ਸੰਗਤ ਜੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸੰਗਤ ਦਾ ਜਿਹੜਾ ਸੰਗਤ ਦਾ ਹੁਕਮ ਹੈ, ਉਸ ਗੁਰੂ ਸਾਹਿਬ ਦੀ ਕਿਰਪਾ ਨਾਲ ਦਾਸ ਦੇ ਸਿਰ ਮੱਥੇ ਹੈ। ਸੰਗਤ, ਤੁਸੀਂ ਸਾਨੂੰ ਹੁਕਮ ਲਗਾਓ, ਅਸੀਂ ਉਹ ਵੀਡੀਓ ਨੈਕਸਟ ਨੈਕਸਟ ਜਿਹੜੀ ਵੀਡੀਓ ਹੋਗੀ ਅਪਲੋਡ ਕੀਤੀ ਜਾਏਗੀ। ਸੰਗਤ ਜੀ, ਸੰਗਤ ਜੀ, ਦਾਸ ਕੋਲੋਂ ਬਚਨ ਕਰਦਿਆਂ, ਕੀਰਤਨ ਸਿਖਾਉਂਦੇ ਕਿਸੇ ਪ੍ਰਕਾਰ ਦੀ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਜਿਹੀ ਬੱਚੀ ਸਾਨੂੰ ਖਿਮਾ ਬਖਸ਼ਿਸ਼ ਕਰਨੀ। ਸੰਗਤ ਜੀ, ਆਓ ਗੱਜ ਕੇ ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।